ਸਰ ਵਿਨੋਦ ਕੁਮਾਰ ਮੇਰਾ ਨਾਮ ਹੈ ਤੇ ਚਾਹ ਜੁਵੇਲਰ ਦੇ ਨਾਮ ਤੇ ਇੱਕ ਸ਼ਾਪ ਹੈਗੀ ਹੈ ਜੁਵੇਲਰੀ ਸ਼ਾਪ ਹੈ ਤੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਇੱਕ ਸ਼ਾਪ ਹੈ ਤੇ ਪਸੁਰਾਤ ਇੱਥੇ ਨਾ ਚੋਰੀ ਹੋ ਗਈ ਹੈ ਕੋਈ ਨਰਬੋਰ ਸਵਾ ਦੋ ਵਜੇ ਦੇ ਕਰੀਬ ਜੇ ਤੱਕ ਤੇ ਯਾਨੀ ਕਿ ਕੋਈ ਪਤਾ ਨਹੀਂ ਲੱਗਣ ਰਿਆ ਤੇ ਬਾਕੀ ਚੌਂਕੀਦਾਰਾਂ ਨੂੰ ਤੁਸੀਂ ਕਾਲ ਵਗੈਰਾ ਯਾਨੀ ਕਾਫੀ ਹੀ ਕੀਤੀ ਅਸੀਂ ਤੋਂ ਸਾਡੀ ਪਿਕ ਨਹੀਂ ਕਰਦੇ ਇਹ ਬਾਚੋਂ ਜੀ ਲੇਤੇ ਪਹੁੰਚਿਆ ਵਾਂ ਸਿਕਿਉਰਿਟੀ ਅਲਾਰਮ ਦੀ ਮੈਨੂੰ ਕਾਲ ਆਈ ਆ ਤੇ ਇੱਥੇ ਪਹੁੰਚਿਆ ਵਾਂ ਤੇ ਉਹ ਉਸ ਵਕਤ ਫਿਰ ਪ੍ਰਧਾਨ ਬੁਲਾਏ ਆ ਤੇ ਉਹ ਸੱਜਣ ਮਿੱਤਰ ਹੈਗੇ ਜਿਹੜੇ ਉਹਨਾਂ ਨੂੰ ਬੁਲਾਇਆ ਪੁਲਿਸ ਦੇ ਮੁਲਾਜ਼ਮ ਬੁਲਾਏ ਤੇ ਉਹਨਾਂ ਨੇ ਜਿੱਥੇ ਉਹ ਕਹਿ ਰਹੇ ਕਿ ਚੌਕੀਦਾਰ ਕਹਿ ਰਿਹਾ ਸਾਨੂੰ ਬਣ ਕੇ ਛੁੱਟਿਆ ਆ ਸੀ ਉੱਥੋਂ ਦੇ ਟਰੇਆਂ ਭਰਾਮਤ ਹੋਈਆਂ ਨੇ ਕਿਲੋਮੀਟਰ ਲਾ ਲੋ ਹਾਂ ਜੀ ਹਾਂ ਜੀ ਉੰ데 ਉਹ ਤਕਰੋ ਕੋਈ ਤਾਂ ਕਹਿ ਰਿਹਾ ਕਿ ਉਹ ਇੱਕ ਚੌਕੀਦਾਰ ਕਹਿ ਰਿਹਾ ਕਿ 7-8 ਜਾਣੇ ਸੀ ਇੱਕ ਜੋ ਕਿਦਰ کہہ ਰਿਹਾ ਦੋ ਤਿੰਨ ਜਾਣੇ ਆ ਕਾਫੀ ਦੇਰ ਤੇ ਕੰਮ ਕਰਦੇ ਬੈਠੇ ਹਨ ਯਾਨੀ ਕਿ ਸਾਲ ਲਾ ਲੋ ਸੇ ਸਤ ਸਤ ਮਹੀਨੇ ਲਾ ਲੋ ਸਤ ਕਮਿਨੇ ਪੁਰਾਣੇ ਹੋਣਗੇ 5 ਲੱਖ ਦੇ ਕਰੀਬ ਤੇ ਹੋਈ ਗਿਆ ਚੋਰੀ ਯਾਨੀ ਕਿ ਚਾਂਦੀ ਆਸਮਾਨ ਸੀ ਫਰੈਸ਼ ਤੇ ਕੁਝ ਪੁਰਾਣੀ ਜਾਂਦੀ ਹੈ ਤੇ ਥੋੜੀਆਂ ਰਿੰਗਾ ਨੇ ਇੱਕ ਟ੍ਰੇ ਰਿੰਗਾ ਦੀ ਸੀ ਗੀਗੋਲ ਦੀ ਤੇ ਟੋੜਾ ਨੋਜ਼ਪਿੰਨ ਵਗੈਰਾ ਜਾਂ ਛੋਟੇ ਛੋਟੇ ਬੱਚੇ ਨੇ ਵਾਲੀਆਂ ਜਿਹੜੀ ਹੁੰਦੀਆਂ ਉਹ ਉਹ ਲੈ ਗਏ ਨੇ ਸਪੱਸ਼ਟ ਅਦਿਕ ਕਰਾਇਆ ਉਹ ਕਹਿ ਰਹੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਅਸੀਂ ਪਰ ਆਸ਼ਰ ਨੂੰ ਇਹ ਕਹਿੰਦੇ ਆ ਕਿ ਸਾਨੂੰ ਜਲਦੀ ਜਲਦੀ ਕਵਰੀ ਕਰਵਾ ਕੇ ਤੇ ਯਾਨੀ ਕਿ ਸਹੀ ਕੀਤਾ ਜਾਵੇ ਮੁਲਖਰਾਜ ਸਾਹਿਬ ਦਾ ਸਰਪੰਚ ਤੇ ਜਿਹੜੀ ਦੁਕਾਨ ਤੇ ਚੋਰੀ ਹੋਈ ਆ ਉਸ ਦੇ ਨਾਲ ਹੀ ਤੀਜੀ ਦੁਕਾਨ ਮੇਰੀ ਆ ਮੈਂ ਵੀ 25 30 ਸਾਲ ਤੋਂ ਰਹਿ ਰਿਹਾ ਇੱਥੇ ਤੇ ਇਹ ਜਿਹੜੀ ਸੁਨਿਆਰੇ ਲਾਡੀ ਦੀ ਦੁਪਾਨ ਹੈ ਵੀ 25 30 ਸਾਲ ਤੋਂ ਹਨ ਜਿਹੜਾ ਇਹ ਚੋਰੀ ਦਾ ਮਸਲਾ ਪੁਲਿਸ ਇਨਵੈਸਟੀਗੇਸ਼ਨ ਸਾਡੀ ਸਾਰੇ ਅੱਡੇ ਦੀ ਮੋਤਵਾਰਾਂ ਦੀ ਇਨਵੈਸਟੀਗੇਸ਼ਨ ਤੇ ਸਾਬਤ ਹੁੰਦਾ ਵੀ ਸਾਰੀ ਮਲੀ ਭਗਤਾਂ ਤੇ ਇਹ ਸਟੋਰੀ ਆ ਤੇ ਉਹ ਤੇ ਬੰਨ ਕੇ ਛੁੱਟਿਆ ਕਾਦੇ ਨਾ ਬੰਨਿਆ ਸਾਡੇ ਰਵਾਲਟਰ ਰੱਖਿਆ ਸਾਡੀ ਧੌਣ ਤੇ ਸਾਡੇ ਲੱਕ ਤੇ ਰਵਾਲਟਰ ਰੱਖਿਆ ਸਾਨੂੰ ਬੰਨ ਕੇ ਛੋੜ ਦਿੱਤਾ ਇਹ ਸਾਰਾ ਕੁਝ ਡਰਾਮਾ ਇਹਦੇ ਵਿੱਚ ਪੁਲਿਸ ਸ਼ਕਤੀ ਨਾਲ ਜੇ ਪੁੱਛ ਪੜਤਾਲ ਕਰੇਗੀ ਤੇ ਮਸਲਾ ਇਹ ਹੁਣ ਤੱਕ ਵੈਸੇ ਹੀ ਸੋਲਵ ਹੋ ਜਾਣਾ ਸੀ ਉਹਦਾ ਗਰੀਨ ਦਾ ਸਮਾਨ ਵੀ ਮਿਲ ਜਣਾ ਸੀ ਤੇ ਜੋ ਕੋਈ ਨੁਕਸਾਨ ਹੋ ਉਹਦੀ ਪੂਰਤੀ ਹੋਣੀ ਸੀ ਤੇ ਅਸਲ ਦੋਸ਼ੀਆਂ ਦੇ ਕਲਾਮ ਮਕਦਮਾ ਦਰਜ ਕੀਤਾ ਜਾਣਾ ਸੀ ਮੈਂ ਕਾਲ ਅਸਤਨ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਿਕਵਰੀ ਪਾਓ ਜਿਹੜੇ ਬੰਦੇ ਆ ਤੁਸੀਂ ਬੜੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਇਹਨਾਂ ਦੀ ਸ਼ਾਨਵੀਂ ਕਰੋ ਤੇ ਰਿਕਵਰੀ ਪਾਓ ਰਿਕਵਰੀ ਪਾ ਕੇ ਬਾਈ ਨੇ ਪਰਚਾ ਦਿੰਨੇ ਆ ਜਿਹੜੇ ਬੰਦਿਆਂ ਨੂੰ ਚੰਗੀ ਸਦਾ ਮਿਲ ਸਕੇ ਲੇਕਿਨ ਪੁਲਿਸ ਨੇ ਉਹ ਸਟਾਪ ਕਦੇ ਨਹੀਂ ਜੰਦੇ ਅਬੀ ਮੰਗਵਾ ਵੀ ਇਹ ਜਲਦ ਤੋਂ ਜਲਦ ਬੰਦਿਆਂ ਨੂੰ ਇਹ ਫੜ ਕੇ ਤੇ ਉਸ ਗਰੀਬ ਦਾ ਜਿਹੜਾ ਸਮਾਨ ਇਹਨਾਂ ਚੋਰੀ ਹੋਇਆ ਉਹ ਜਿਹੜਾ ਉਹ ਵਾਪਸ ਕਰਾਇਆ ਜਾਵੇ ਇਹ ਜਿਹੜਾ ਫਿਲਮੀ ਸਟੋਰੀਆਂ ਬਣਾਈਆਂ ਨੇ ਇਹ ਤੇ ਕੋਈ ਵੀ ਅਫਸਰ ਆ ਕੇ ਮੌਕਾ ਵੇਖ ਲੇ ਇਹ ਸਟੋਰੀ ਜਿਹੜੀ ਹੈ ਨਾ ਕਿਸੇ ਨੂੰ ਹੱਜਮ ਨਹੀਂ ਹੋਏਗੀ ਧੰਨਵਾਦ